ਖਬਰ ਬਸ।
ਆ ਇੱਥੇ ਦੇ ਸਿਸਟਮ ਲੱਗ ਜਾਂਦਾ ਜੀ ਆਪਣਾ, ਇਹ ਪੰਦਰਾਂ ਕੇਜੀ weight carry ਕਰ ਲੈਂਦਾ ਜੀ। ਉਹਦੇ ਨਾਲ ਆਪਾਂ ਅਮਨੀਸ਼ਨ, ਜਿੱਦਾਂ ਕੋਈ ਗ੍ਰਨੇਡ ਡ੍ਰੌਪ ਕਰਨਾ, ਉਦਾਂ ਦੇ ਇਹਦੇ ਵਿੱਚ ਆਪਾਂ ਇਨੋਵੇਸ਼ਨ ਕੀਤੇ ਹੋਏ ਆ, ਉਹ ਆਪਾਂ ਕਰਵਾ ਸਕਦੇ ਆ ਜੀ। ਕੁਝ ਰੇਡੀਓ ਆਪਰੇਟਰ, ਸਾਰਾ ਕੁਝ ਇਹਦੇ ਵਿੱਚ ਸਿਸਟਮ ਹੋ ਜਾਂਦਾ। ਮੰਨ ਲਓ ਕਿਤੇ ਆਪਾਂ ਫਾਇਰਿੰਗ, ਆਪਾਂ ਕਿਤੇ ਦੁਸ਼ਮਣ ਦੇ ਇਲਾਕੇ 'ਚ ਜਾਣਾ, ਮੰਨ ਲਓ ਵੀ ਉਹਨੂੰ ਦੱਸਣਾ, ਆਪਣੀ ਉਹ ਗਨ ਆਈ, ਉਹ ਫਾਇਰ ਕਰਦੀ ਆ। ਉਹਦੀ ਰੇਂਜ ਕਿੰਨੀ ਆ? ਸਤਾਈ ਕਿਲੋਮੀਟਰ। ਹਾਂ, ਉਹ ਅੱਗੇ ਮੰਨ ਲਓ ਵੀ ਇਹ ਸਤਾਈ ਕਿਲੋਮੀਟਰ ਅੱਗੇ ਘੁੰਮਦੀ ਆ, ਇਹ ਦੱਸੂਗੀ ਉੱਥੇ ਜਾ ਕੇ ਵੀ ਇੱਧਰ ਕਰੋ, ਇੱਧਰ। ਸਾਰਾ ਇਹਦੇ ਵਿੱਚ ਬੰਦੇ ਬਹਿ ਕੇ ਅੱਗੇ ਜਾ ਸਕਦੇ।
ਬੰਦੇ ਬਹਿੰਦੇ ਇਹਦੇ ਟੋਟਲ ਗਿਆਰਾਂ ਬੰਦੇ ਬਹਿੰਦੇ ਇਹਦੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਇਹ ਆਪਣੇ ਕੋਲੇ ਜੀ ਸਰਵੇਲੈਂਸ ਲਈ ਆ ਡਰੋਨ ਜੀ। ਇਹ ਗ੍ਰਨੇਡ ਡ੍ਰੌਪਿੰਗ ਵੀ ਕਰਦੇ ਆ ਜੀ। ਇਹਨਾਂ ਦੀ ਰੇਂਜ ਦਸ ਕਿਲੋਮੀਟਰ ਹੈ ਜੀ ਇਹ ਡਰੋਨ ਦੀ। ਹਾਂਜੀ, ਪੰਦਰਾਂ ਕੇਜੀ ਤੱਕ ਕੀ ਇਹ weight carry ਕਰਦਾ ਜੀ। ਇਹਦੇ ਵਿੱਚ ਇਹ ਬੈਟਰੀ ਲੱਗੀ ਹੋਈ ਹੈ ਜੀ, ਲਿਪੋ ਬੈਟਰੀ ਹੈ। ਇੱਕ ਬੈਟਰੀ ਦਾ ਇੱਕ ਘੰਟੇ ਦਾ ਬੈਕਅਪ ਹੈ ਜੀ ਇਹਦਾ। ਇਹਦੇ ਨਾਲ ਚਾਰ ਬੈਟਰੀਆਂ ਇਸ਼ੂ ਹੁੰਦੀਆਂ ਜੀ। ਜੇ ਬੈਟਰੀ ਡਾਊਨ, ਬੈਟਰੀ ਲੋ ਹੋ ਗਈ ਜੀ, ਤਾਂ ਇਹਨੇ ਆਟੋਮੈਟਿਕ ਹੋਮ ਲੋਕੇਸ਼ਨ ਤੇ ਆ ਜਾਣਾ ਜਿੱਥੋਂ ਉੱਡਿਆ ਜੀ ਇਹ। ਹਾਂਜੀ।
ਕਿੰਨਾ ਬੈਕਅਪ ਹੁੰਦਾ?
ਬੈਕਅਪ ਇੱਕ ਘੰਟੇ ਦਾ ਹੁੰਦਾ ਜੀ। ਔਰ ਜੇ ਮੰਨ ਲਓ ਵੀ ਆਪਾਂ ਦਸ ਕਿਲੋਮੀਟਰ ਇਹਨੂੰ ਲੈ ਗਏ, ਤਾਂ ਉਹਨੇ ਆਪਣਾ ਜਿੰਨਾ ਉਹਨੂੰ ਟਾਈਮ ਡਿਸਟੈਂਸ ਕਵਰ ਕਰਨ ਤੇ ਲੱਗਣਾ, ਵਾਪਸ ਆਉਣ ਤੇ ਲੱਗਣਾ, ਤਾਂ ਉਹਨੇ ਬੈਟਰੀ ਬੈਕਅਪ ਉਹਨਾਂ ਰੱਖਣਾਗਾ। ਹਾਂ, ਜੇ ਇੱਕ ਘੰਟੇ ਦਾ, ਤਾਂ ਉਹਨੇ ਪੰਜਾਹ ਮਿੰਟ ਤੋਂ, ਮੰਨ ਲਓ ਆਪਾਂ ਦਸ ਕਿਲੋਮੀਟਰ ਤੇ ਉੱਡ ਰਿਹਾ ਜੀ, ਤਾਂ ਉਹਨੇ ਪੰਜਾਹ ਮਿੰਟ ਤੋਂ ਆਟੋਮੈਟਿਕ ਇਹਨੇ ਵਾਪਸ ਆ ਜਾਣਾ। ਜੇ ਤਾਂ ਆਪਾਂ ਇਹ ਤੋਂ ਪਹਿਲਾਂ ਕਰ ਲਿਆ ਤਾਂ ਠੀਕ ਆ।
ਜ਼ਿਆਦਾ ਕਿਸ ਪਰਪਸ ਲਈ ਯੂਜ਼ ਹੁੰਦਾ ਹੈ?
ਆਪਰੇਸ਼ਨਲ ਆਪਾਂ ਜਿੱਦਾਂ ਫਾਇਰ ਫਾਇਰ ਵੀ ਇਹਦੇ ਨਾਲ ਕਰ ਸਕਦੇ ਹਾਂ, ਜਿੱਦਾਂ ਸਾਡਾ
ਆਪਰੇਸ਼ਨਲ ਏਰੀਆ ਵਿੱਚ ਜੀ।
ਐਨੀਮੇਸ਼ਨ ਵਗੈਰਾ ਵੀ ਇਹਦੇ ਨਾਲ ਟਾਈ ਕਰਕੇ ਆਪਾਂ ਲਿਜਾ ਸਕਦੇ ਕਿਸੇ ਜਗ੍ਹਾ ਤੋਂ?
ਆ ਇੱਥੇ ਦੇ ਸਿਸਟਮ ਲੱਗ ਜਾਂਦਾ ਜੀ ਆਪਣਾ, ਇਹ ਪੰਦਰਾਂ ਕੇਜੀ weight carry ਕਰ ਲੈਂਦਾ ਜੀ। ਉਹਦੇ ਨਾਲ ਆਪਾਂ ਅਮਨੀਸ਼ਨ, ਜਿੱਦਾਂ ਕੋਈ ਗ੍ਰਨੇਡ ਡ੍ਰੌਪ ਕਰਨਾ, ਉਦਾਂ ਦੇ ਇਹਦੇ ਵਿੱਚ ਆਪਾਂ ਇਨੋਵੇਸ਼ਨ ਕੀਤੇ ਹੋਏ ਆ, ਉਹ ਆਪਾਂ ਕਰਵਾ ਸਕਦੇ ਹਾਂ ਜੀ।
ਰੇਕੀ ਲਈ ਜ਼ਿਆਦਾਤਰ ਯੂਜ਼ ਕਰਦੇ ਨੇ ਇਹਨੂੰ, ਰੇਕੀ ਲਈ, ਸਰਵੇਲੈਂਸ ਲਈ।
ਹਾਂਜੀ।
ਔਰ ਉਹ ਛੋਟਾ ਜਿਹੜਾ ਹੈ, ਉਹ ਜ਼ਿਆਦਾ?
ਇਹ ਵੀ ਸਰਵੇਲੈਂਸ ਲਈ।
ਇਹ ਵੀ ਸੇਮ ਹੈ ਜੀ, ਇਹਦਾ ਡਿਸਟੈਂਸ ਪੰਜ ਕਿਲੋਮੀਟਰ ਤੱਕ ਹੈ ਜੀ।
ਓਕੇ।
ਹਾਂਜੀ, ਇਹ ਦਸ ਕਿਲੋਮੀਟਰ ਜਾਂਦਾ, ਇਹਦਾ ਡਿਸਟੈਂਸ ਪੰਜ ਕਿਲੋਮੀਟਰ ਤੱਕ ਹੈ ਜੀ।
ਇਹ ਜ਼ਿਆਦਾਤਰ ਇਸੇ ਪਰਪਸ ਸੇਮ ਹੀ ਹੈ?
ਪਰਪਸ ਸੇਮ ਹੀ ਹੈ ਸਰਵੇਲੈਂਸ ਲਈ।
ਹਾਂਜੀ ਹਾਂਜੀ ਸੇਮ ਹੀ ਹੈ ਜੀ, ਸੇਮ। ਇਹਦੇ ਵਿੱਚ ਕੀ ਹੈ ਜੀ, ਨਾਈਟ ਕੈਮਰਾ ਜੀ ਆਹ। ਉਹ ਡੇ ਕੈਮਰਾ ਉਹਦੇ ਵਿੱਚ ਓਨਲੀ, ਹੁਣ ਡੇ ਕੈਮਰਾ ਇਹਦੇ ਵਿੱਚ ਲੱਗਿਆ ਹੋਇਆ, ਇਹ ਨਾਈਟ ਕੈਮਰਾ ਜੀ, I R camera ਜੀ। ਇਹ ਨਾਈਟ ਦੇ ਵਿੱਚ ਕਿਤੇ ਵੀ ਡਰੋਨ ਨੂੰ ਲੈ ਕੇ ਜਾਣਾ ਤਾਂ ਆਹ ਕੈਮਰੇ ਦਾ ਇਸਤੇਮਾਲ ਕਰਦੇ ਆਪਾਂ ਜੀ।
ਵਿੱਚ ਜੋ ਨਾ, ਹਾਂ, ਇੱਦਾਂ ਕੀ ਹੁੰਦਾ ਕਿ ਗਨ ਫਾਇਰ ਹੋ ਜਾਂਦੀ ਹੈ। ਅਗਰ ਇੱਥੋਂ ਫਾਇਰ ਕਰਾਂਗੇ, ਮੈਕਸਿਮਮ ਰੇਂਜ ਇਹਦੀ ਕਿੰਨੀ ਹੈ? ਸਤਾਈ ਚਾਰ ਸੌ ਮੀਟਰ, ਸਤਾਈ ਕਿਲੋਮੀਟਰ, ਮਤਲਬ ਸਤਾਈ ਪੁਆਇੰਟ ਦੋ ਨੌਂ ਜ਼ੀਰੋ ਮੀਟਰ ਤੱਕ ਰਾਉਂਡ ਜਾਂਦਾ ਹੈ। ਇਹ ਤਾਂ ਮਤਲਬ ਚਲੋ ਅਪਰੋਕਸ ਆਈਡੀਆ ਕਿੰਨਾ ਹੋ ਜਾਊਗਾ? ਫਿਰੋਜ਼ਪੁਰ ਤੱਕ ਰਾਉਂਡ ਜਾਊਗਾ। ਅਗਰ ਇੱਥੇ ਖੜੇ ਖੜੇ ਆਪਾਂ ਫਾਇਰ ਕਰਦੇ ਹਾਂ, ਫਿਰੋਜ਼ਪੁਰ ਤੱਕ ਰਾਉਂਡ ਜਾਊਗਾ।
ਬੱਚੇ, ਕੀ ਨਾਮ ਹੈ?
ਮੇਰਾ ਨਾਮ ਵਿਕਸ਼ਾ ਗੋਇਲ ਹੈ।
ਮੈਂ ਕੀ ਦੇਖਿਆ ਅੱਜ ਇੱਥੇ ਆ ਕੇ?
ਸਾਨੂੰ ਬਹੁਤ ਸਾਰੀ ਲਾਈਫ ਸੇਵਿੰਗ ਟੈਕਨੀਕਸ ਪਤਾ ਲੱਗੀਆਂ ਇੱਧਰ ਆ ਕੇ। ਸਾਨੂੰ ਆਰਮੀ ਬਾਰੇ ਪਤਾ ਲੱਗਿਆ, ਉਹ ਕਿਹੋ ਜਿਹੇ ਟੈਂਕ ਵਿੱਚ ਦੁਸ਼ਮਣਾਂ ਨਾਲ ਹਮਲਾ ਕਰਦੇ ਆ, ਕਿਵੇਂ ਲੜਦੇ ਆ, ਮਤਲਬ ਇੰਨੀ ਬਹਾਦਰੀ ਨਾਲ ਲੜਦੇ ਆ। ਅਹ ਸਾਨੂੰ ਬਹੁਤ ਸਾਰੇ ਇਕਵਿਪਮੈਂਟਸ ਦਿਖੇ, ਬਹੁਤ ਸਾਰੀ ਮਿਸਾਈਲਸ ਵਗੈਰਾ ਦਿਖਾਈਆਂ, ਬਹੁਤ ਸਾਰੀ ਨੌਲੇਜ ਮਿਲੀ।
ਗਨ ਵਗੈਰਾ ਚਲਾਉਂਦੇ ਦਿਖਾਈ, ਕਿਸ ਤਰ੍ਹਾਂ ਚੱਲਣੀ ਆ?
ਹਾਂਜੀ, ਬਹੁਤ ਜ਼ਿਆਦਾ ਵਧੀਆ ਲੱਗਿਆ ਕਿ ਮਤਲਬ ਬਹੁਤ ਸਾਰੇ ਮਾਡਲ ਵੇਖੇ ਗਨਸ ਦੇ, ਉਹਨਾਂ ਨਾਲ ਫੋਟੋਜ਼ ਵੀ ਖਿਚਾਈਆਂ।
ਉਧਰ ਸੁਣੋ, ਉਧਰ ਉਧਰ।
ਰਸ਼ੀਆ ਦੀ ਮੈਨੂਫੈਕਚਰ ਕੀਤੀ ਗਈ ਗਨ। ਆਪਾਂ ਉੱਨੀ ਸੌ ਪੰਜਾਹ ਦੇ ਵਿੱਚ ਇਹਨੂੰ ਅਡਾਪਟ ਕੀਤਾ ਸੀ ਇੰਡੀਆ ਨੇ, ਠੀਕ ਹੈ। ਹੁਣ ਕੀ ਆ, ਇਹਦੇ ਵਿੱਚ ਕੀ ਆ, ਇੱਕ ਵੀ ਰਾਉਂਡ ਆਪਾਂ ਭਰਦੇ ਆ, ਰਾਉਂਡ ਭਰ ਕੇ ਕੀ ਕਰਦੇ ਆ, ਵਿੱਚੋਂ ਚਾਰਜ ਬੈਗ ਹੁੰਦਾ। ਜਿਹੜਾ ਉਹ ਮਸ਼ੀਨ ਹੈ ਨਾ, ਉਹ ਮਸ਼ੀਨ ਨੂੰ ਕੀ ਕਰਦੇ ਆ, ਪਹਿਲਾਂ ਵਿੱਚ ਫੀਡ ਕਰਦੇ ਆ ਤੇ ਵਿੱਚ ਚਾਰਜ ਬੈਗ ਹੁੰਦਾ, ਜਿੱਦਾਂ ਕਿ ਬਰੂਦ ਹੁੰਦਾ, ਬਰੂਦ ਨੂੰ ਐਕਸਪਲੋਡ ਕਰਦਾ ਹੈ। ਐਕਸਪਲੋਡ ਕਰਨ ਤੇ ਵਿੱਚ ਬੰਦ ਕਰ ਦਾਂਗੇ, ਬੰਦ ਕਰੀ ਤੇ ਵਿੱਚ ਬੰਦ ਕਰਦੇ ਨੇ ਆਪਾਂ ਇਦਾਂ। ਪਹਿਲਾਂ ਰਾਉਂਡ ਫੀਡ ਕੀਤਾ, ਤੇ ਚਾਰਜ ਬੈਗ ਰੱਖਿਆ, ਉਹਨੂੰ ਕੀਤਾ ਬੰਦ ਕੀਤਾ। ਬੰਦ ਕਰਨ ਤੋਂ ਬਾਅਦ ਕੀ ਆ, ਆਪਾਂ ਲੀਵਰ ਨੂੰ ਖਿੱਚਾਂਗੇ। ਖਿੱਚ ਲੀਵਰ, ਲੀਵਰ ਖਿੱਚ ਜ਼ੋਰ ਨਾਲ, ਜ਼ੋਰ ਨਾਲ। ਹਾਂ, ਇਦਾਂ ਕੀ ਹੁੰਦਾ, ਗਨ ਫਾਇਰ ਹੋ ਜਾਂਦੀ ਹੈ। ਅਗਰ ਇੱਥੋਂ ਫਾਇਰ ਕਰਾਂਗੇ, ਮੈਕਸਿਮਮ ਰੇਂਜ ਇਹਦੀ ਕਿੰਨੀ ਹੈ? ਸਤਾਈ ਚਾਰ ਸੌ ਮੀਟਰ, ਸਤਾਈ ਕਿਲੋਮੀਟਰ, ਮਤਲਬ ਸਤਾਈ ਪੁਆਇੰਟ ਦੋ ਨੌਂ ਜ਼ੀਰੋ ਮੀਟਰ ਤੱਕ ਰਾਉਂਡ ਜਾਂਦਾ ਹੈ। ਇਹ ਤਾਂ ਮੰਨ ਕੇ ਚਲੋ ਅਪਰੋਕਸ ਆਈਡੀਆ ਕਿੰਨਾ ਹੋ ਜਾਊਗਾ? ਫਿਰੋਜ਼ਪੁਰ ਤੱਕ ਰਾਉਂਡ ਜਾਊਗਾ। ਅਗਰ ਇੱਥੇ ਖੜੇ ਖੜੇ ਆਪਾਂ ਫਾਇਰ ਕਰਦੇ ਹਾਂ, ਫਿਰੋਜ਼ਪੁਰ ਤੱਕ ਰਾਉਂਡ ਜਾਊਗਾ।
ਕਰ ਕਰ ਟਰਾਈ।
ਦੇਖ ਲਓ, ਦੇਖ ਲਓ, ਕਰੋ ਟਰਾਈ, ਕਰੋ।
ਚੱਲ ਮਾਰ, ਇਹਦਾ ਉਲਟਾ ਹੱਥ ਮਾਰ, ਏਦਾਂ ਖਿੱਚ, ਡਾਊਨ ਕਰ ਲਾ, ਵੇਟ ਕਰਨਾ ਥੋੜਾ ਔਖਾ ਹੋਊਗਾ।
ਕਰੋ ਕਰੋ ਟਰਾਈ ਕਰੋ। ਆ ਰਿਹਾ ਵਾ ਹਰਸ਼ਿਤ, ਚੱਲ। ਰਾਈਟ ਲੈਫਟ ਕਰ ਲੈ, ਚੱਲ
ਇਹਨੂੰ ਮਾਰ ਲਾ ਸਭ
ਮੂਵ ਕਰ ਲੈ ਸਾਈਡ ਨੂੰ।
ਇੱਕ ਘੁੰਮ ਜਿਹੜਾ ਪੈਰ ਲਾ। ਵੇਖੀ ਵੀਡੀਓ ਵੀਡੀਓ ਵੇਖੀ ਹੋਣੀ ਆ, ਅੱਜ ਤੂੰ ਹੱਥ ਨਾਲ ਕਰਕੇ ਦੇਖ ਲਾ ਫਿਰ।
ਕੀ ਗੱਲ, ਇਹ ਵੀ ਕਿਸੇ ਕਿਸੇ ਨੂੰ ਮੌਕਾ ਮਿਲਦਾ।
ਬਾਹਰੋਂ ਬਾਹਰੋਂ ਹਿਲਾ ਕੇ ਦੇਖੋ।
ਦੇਖੋ ਆਰਵ, ਕਰੋ ਟਰਾਈ।
ਕਰ।
ਚਲੋ ਆਓ ਪਲੀਜ਼, ਤੁਸੀਂ ਦੇਖੋ।
ਅੱਛਾ, ਇਹ ਇਹਦਾ ਕੀ ਨਾਂ ਹੈਗਾ ਇਹਦਾ?
B M P B M P
ਕਿੰਨੇ ਇਹਨੂੰ ਅਹ, ਜਿਹੜੇ ਹੈ ਆਪਣੇ ਜਵਾਨ ਕਰਦੇ ਹੈ ਆਪਰੇਟ?
ਇਹਨੂੰ ਵੈਸੇ ਤਾਂ ਸਿੰਗਲ ਹੀ ਹੈ ਜੀ। ਇਹਦੇ ਵਿੱਚ ਸਾਰਾ ਕੁਝ, ਰੇਡੀਓ ਆਪਰੇਟਰ, ਸਾਰਾ ਕੁਝ ਇਹਦੇ ਵਿੱਚ ਸਿਸਟਮ ਹੋ ਜਾਂਦਾ। ਮੰਨ ਲਓ ਕਿਤੇ ਆਪਾਂ ਫਾਇਰਿੰਗ, ਆਪਾਂ ਕਿਤੇ ਦੁਸ਼ਮਣ ਦੇ ਇਲਾਕੇ 'ਚ ਜਾਣਾ, ਮੰਨ ਲਓ ਵੀ ਉਹਨੂੰ ਦੱਸਣਾ, ਆਪਣੀ ਉਹ ਗਨ ਆਈ, ਉਹ ਫਾਇਰ ਕਰਦੀ ਆ। ਉਹਦੀ ਰੇਂਜ ਕਿੰਨੀ ਆ? ਸਤਾਈ ਕਿਲੋਮੀਟਰ। ਹਾਂ, ਉਹ ਅੱਗੇ ਮੰਨ ਲਓ ਵੀ ਇਹ ਸਤਾਈ ਕਿਲੋਮੀਟਰ ਅੱਗੇ ਘੁੰਮਦੀ ਆ।
ਜੀ।
ਇਹ ਦੱਸੂਗੀ ਉੱਥੇ ਜਾ ਕੇ ਵੀ ਇੱਧਰ ਕਰੋ, ਇੱਧਰ। ਸਾਰਾ ਇਹਦੇ ਵਿੱਚ ਬੰਦੇ ਬਹਿ ਕੇ ਅੱਗੇ ਜਾ ਸਕਦੇ ਆ।
ਬੰਦੇ ਬਹਿੰਦੇ ਇਹਦੇ ਟੋਟਲ ਗਿਆਰਾਂ ਬੰਦੇ ਬਹਿੰਦੇ ਇਹਦੇ।
ਜਿਹੜੇ ਇਹ ਪਿੱਛੇ ਬੈਠੇ ਹੁੰਦੇ, ਫਿਰ ਇਹਨਾਂ ਦਾ ਕੀ ਵਰਕ ਰਹਿੰਦਾ ਉਸ ਸਮੇਂ?
ਇਹਨਾਂ ਤੇ ਦੇਖੋ ਹੁਣ ਅਲੱਗ-ਅਲੱਗ ਬੰਦੇ ਹੁੰਦੇ ਜੀ। ਆਏ।